ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਗਤ ਸੁਆਮੀ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰਿਆਂ ਦਾ ਭਾਈ ਧਿਆਨ ਧਰੀਏ, ਮਹਾਰਾਜ ਨੂੰ ਬੰਦਨਾ ਕਰੀਏ, ਨਮਸਕਾਰ ਕਰੀਏ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ। ਖਾਲਸਾ ਜੀ, ਅੱਠੇ ਪਹਿਰ ਮਹਾਰਾਜ ਨੂੰ ਯਾਦ ਕਰਨਾ ਚਾਹੀਦਾ। ਸਤਿਗੁਰੂ ਸਮਰੱਥ ਨੇ, ਪੂਰਨ ਨੇ। ਜਿਨ੍ਹਾਂ ਦਾ ਐਸਾ ਸਤਿਗੁਰੂ ਹੈ, ਜਿਨ੍ਹਾਂ ਦਾ ਗੁਰੂ ਗੁਰੂ ਨਾਨਕ ਸਾਹਿਬ ਹੈ ਖਾਲਸਾ ਜੀ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਝੂਰਨਾ ਨਹੀਂ ਹੋਣੀ ਚਾਹੀਦੀ, ਕਿਸੇ ਪ੍ਰਕਾਰ ਦੀ ਚਿੰਤਾ ਨਹੀਂ ਹੋਣੀ ਚਾਹੀਦੀ, ਕਿਉਂਕਿ ਸਤਿਗੁਰ ਪੂਰੇ ਨੇ। ਪੂਰੇ ਸਤਿਗੁਰੂ ਸਦਾ ਮਹਾਰਾਜ ਨਿਆਂ ਕਰਦੇ ਨੇ, ਸਦਾ ਸੁੱਖ ਦਿੰਦੇ ਨੇ, ਦੁੱਖਾਂ ਨੂੰ ਕੱਟਦੇ ਨੇ ਖਾਲਸਾ ਜੀ। ਇਸ ਕਰਕੇ ਪੂਰੇ ਸਤਿਗੁਰਾਂ ਨੂੰ ਸਦਾ ਬੰਦਨਾ ਕਰਨੀ ਚਾਹੀਦੀ ਹੈ, ਸਦਾ ਯਾਦ ਕਰਨਾ ਚਾਹੀਦਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਨਾਨਕ ਸੋਈ ਦਿਵਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ, ਫਿੱਟ ਭੁਲੇਰੀ ਰੁੱਤ। ਸੋ ਖਾਲਸਾ ਜੀ, ਮਹਾਰਾਜ ਕਹਿੰਦੇ ਉਹੀ ਦਿਨ ਸੋਹਣਾ ਹੈ, ਚੰਗਾ ਹੈ, ਉਹੀ ਦਿਨ ਸ਼ੁਭ ਹੈ ਜਿਸ ਦਿਨ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਮਨ ਵਿੱਚ ਵਸਦਾ ਹੈ, ਮਹਾਰਾਜ ਦੀ ਯਾਦ ਆਉਂਦੀ ਹੈ ਜਿਸ ਦਿਨ। ਮਹਾਰਾਜ ਕਹਿੰਦੇ ਉਹ ਦਿਨ ਸੋਹਣਾ ਹੈ, ਸੁਹਾਵੜਾ ਹੈ। ਸੱਚੇ ਪਾਤਸ਼ਾਹ ਕਹਿੰਦੇ ਉਹ ਸਮਾਂ ਸਭ ਤੋਂ ਮੰਦਾ ਹੈ ਜਦੋਂ ਵਾਹਿਗੁਰੂ ਯਾਦ ਨਾ ਆਵੇ, ਉਹ ਫਟਕਾਰਯੋਗ ਸਮਾਂ ਹੈ। ਮਹਾਰਾਜ ਕਹਿੰਦੇ ਫਿੱਟ ਭੁਲੇਰੀ ਰੁੱਤ, ਉਹ ਫਟਕਾਰਯੋਗ ਹੈ ਸਮਾਂ ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਵਿਸਰ ਜਾਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਨੂੰ ਭਾਈ ਸਦਾ ਯਾਦ ਰੱਖੀਏ, ਮਹਾਰਾਜ ਨਾਲ ਮਿੱਤਰਤਾਈ ਪਾ ਕੇ ਰੱਖੀਏ। ਸਤਿਗੁਰ ਕਹਿੰਦੇ ਨਾਨਕ ਮਿੱਤਰਾਈ ਤਿਸ ਸਿਉ ਸਭ ਕੁਛ ਜਿਸ ਕੈ ਹਾਥ। ਮਹਾਰਾਜ ਕਹਿੰਦੇ ਉਹਦੇ ਨਾਲ ਦੋਸਤੀ ਪਾਓ ਜਿਹਦੇ ਹੱਥ ਵਿੱਚ ਹਰ ਇੱਕ ਗੱਲ ਹੈ, ਹਰ ਇੱਕ ਸੁੱਖ ਹੈ, ਹਰ ਇੱਕ ਦੁਨੀਆ ਦੀ ਖਾਲਸਾ ਜੀ ਤਾਕਤ ਹੈ। ਐਸੇ ਸਤਿਗੁਰ ਨਾਲ ਮਿੱਤਰਤਾਈ ਪਾਈਏ। ਮਹਾਰਾਜ ਕਹਿੰਦੇ ਉਹਨਾਂ ਨਾਲ ਮਿੱਤਰਤਾਈ ਨਾ ਕਰੋ ਜਿਹੜੇ ਇੱਕ ਕਦਮ ਵੀ ਨਹੀਂ ਚੱਲ ਸਕਦੇ। ਜਿਵੇਂ ਸਤਿਗੁਰ ਕਹਿੰਦੇ ਕੁਮਿੱਤਰਾ ਸੇਈ ਕਾਢੀਐ ਹੈ, ਇੱਕ ਵਿੱਖ ਨਾ ਚੱਲੈ ਸਾਥ। ਮਹਾਰਾਜ ਕਹਿੰਦੇ ਉਹ ਕੁਮਿੱਤਰ ਨੇ, ਉਹ ਮਿੱਤਰ ਕਦੇ ਨਹੀਂ ਹੁੰਦੇ ਜਿਹੜੇ ਬਿਪਤਾ ਪਈ ਤੇ ਇੱਕ ਕਦਮ ਵੀ ਨਾਲ ਨਹੀਂ ਚੱਲਦੇ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਹੀ ਹਨ ਖਾਲਸਾ ਜੀ ਜਿਹੜੇ ਸਦਾ ਨਾਲ ਰਹਿੰਦੇ, ਸਦਾ ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਦੁੱਖ ਸੁੱਖ ਵਿੱਚ ਸਹਾਈ ਹੁੰਦੇ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਪਾਤਸ਼ਾਹ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਸਹਾਰਾ ਨਹੀਂ ਬਣਦਾ। ਸੋ ਭਾਈ ਸਾਰੀਆਂ ਖੁਸ਼ੀਆਂ, ਸਾਰੇ ਆਨੰਦ ਖੇੜੇ ਉਦੋਂ ਹੀ ਹਨ ਜਦੋਂ ਵਾਹਿਗੁਰੂ ਯਾਦ ਆਵੇ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਘਰ ਮੰਦਰ ਖੁਸ਼ੀਆਂ ਤਹੀ, ਜਹ ਤੂੰ ਆਵਹਿ ਚਿੱਤ, ਦੁਨੀਆ ਕੀਆ ਵਡਿਆਈਆਂ ਨਾਨਕ ਸਭ ਕੁਮਿੱਤ। ਮਹਾਰਾਜ ਕਹਿੰਦੇ ਉਹ ਖੋਟੀਆਂ ਹੀ ਨੇ ਸਾਰੀਆਂ ਵਡਿਆਈਆਂ ਜਦੋਂ ਵਾਹਿਗੁਰੂ ਵਿਸਰ ਜਾਵੇ।
ਤੇ ਜਦੋਂ ਮਹਾਰਾਜ ਯਾਦ ਆਵੇ ਉਦੋਂ ਹੀ ਸਾਰੀਆਂ ਖੁਸ਼ੀਆਂ ਨੇ, ਆਨੰਦ ਨੇ। ਸੋ ਮਹਾਰਾਜ ਨੂੰ ਸਦਾ ਯਾਦ ਰੱਖੀਏ, ਸਦਾ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਧਿਆਉਂਦੇ ਰਹੀਏ, ਕਿਉਂਕਿ ਖਾਲਸਾ ਜੀ ਮਹਾਰਾਜ ਕਹਿੰਦੇ ਨੇ ਜਿਹੜਾ ਨਾਮ ਜਪਦਾ ਰਹਿੰਦਾ, ਧਿਆਉਂਦਾ ਰਹਿੰਦਾ, ਗੁਰ ਮੰਤਰ ਨੂੰ ਕਦੇ ਭੁੱਲਦਾ ਨਹੀਂ, ਰੱਬ ਨੂੰ ਵਿਸਾਰਦਾ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਨੂੰ ਪੂਰਨ ਸੰਤ ਦੀ ਬਿਰਤੀ ਬਖਸ਼ਦੇ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਨ੍ਹਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਨਹੀਂ ਵਿਸਰਦਾ, ਮਹਾਰਾਜ ਦਾ ਗੁਰ ਮੰਤਰ ਨਹੀਂ ਵਿਸਰਦਾ, ਉਹ ਸਾਹ ਲੈਂਦਿਆਂ ਵੀ ਵਾਹਿਗੁਰੂ ਨੂੰ ਯਾਦ ਰੱਖਦੇ ਨੇ। ਜਦੋਂ ਸਾਹ ਆਉਂਦਾ ਉਦੋਂ ਵਾਹਿਗੁਰੂ ਕਹਿੰਦੇ, ਜਦੋਂ ਸਾਹ ਜਾਂਦਾ ਉਦੋਂ ਵਾਹਿਗੁਰੂ ਕਹਿੰਦੇ। ਉਹਨਾਂ ਨੂੰ ਭਾਈ ਮਹਾਰਾਜ ਸੱਚੇ ਪਾਤਸ਼ਾਹ ਸੰਤ ਬਿਰਤੀ ਬਖਸ਼ਦੇ। ਤੇ ਖਾਲਸਾ ਜੀ ਜਦੋਂ ਬੰਦਾ ਸੰਤ ਬਿਰਤੀ ਵਿੱਚ ਪ੍ਰਵੇਸ਼ ਕਰਦਾ, ਉਸ ਵੇਲੇ ਵਾਹਿਗੁਰੂ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਨੂੰ ਸਹਾਉਂਦਾ। ਤੇ ਜਦੋਂ ਖਾਲਸਾ ਜੀ ਸਾਰੀ ਦਿਨ ਰਾਤ ਭਟਕਣਾ ਵਿੱਚ ਹੀ ਮਨ ਪਿਆ ਹੋਇਆ, ਕਮਾਈਆਂ ਵਿੱਚ ਹੀ ਪੈਸਿਆਂ ਪਿੱਛੇ ਲੱਗਾ ਹੋਇਆ, ਧੀਆਂ ਪੁੱਤਰਾਂ ਦੇ ਦੁੱਖ ਕਲੇਸ਼ਾਂ ਪਿੱਛੇ ਲੱਗਾ ਹੋਇਆ, ਫਿਰ ਵਾਹਿਗੁਰੂ ਦੀ ਯਾਦ ਕਿੱਥੋਂ ਆਉਣੀ ਹੈ? ਸਤਿਗੁਰ ਕਹਿੰਦੇ ਅੱਠੇ ਪਹਿਰ ਭੌਂਦਾ ਫਿਰੈ ਖਾਵਣ ਸੰਦੜੈ ਸੂਲ, ਦੋਜਕ ਪਉਦਾ ਕਿਉ ਰਹੈ ਜਾਂ ਚਿਤ ਨਾ ਹੋਏ ਰਸੂਲ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰਾਤ ਦਿਨ ਖਾਣ ਦੀ ਭੁੱਖ ਪਈ ਰਹਿੰਦੀ ਹੈ, ਭਟਕਦਾ ਰਹਿੰਦਾ ਕਦੇ ਇੱਧਰ ਨੂੰ ਕਦੇ ਉੱਧਰ ਨੂੰ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨੂੰ ਦੋਜ਼ਖ ਜਾਣ ਤੋਂ ਕੋਈ ਨਹੀਂ ਰੋਕ ਸਕਦਾ, ਭਾਵ ਕਿ ਨਰਕਾਂ ਤੋਂ ਕੋਈ ਨਹੀਂ ਬਚਾ ਸਕਦਾ ਜਿਹੜਾ ਵਾਹਿਗੁਰੂ ਨੂੰ ਯਾਦ ਹੀ ਨਹੀਂ ਕਰਦਾ। ਸੋ ਭਾਈ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀਆਂ ਨੂੰ ਯਾਦ ਕਰੀਏ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦੇਣ ਵਾਲੇ ਨੇ, ਉਹਨਾਂ ਤੋਂ ਬਿਨਾਂ ਖਾਲਸਾ ਜੀ ਕੋਈ ਰਿਜ਼ਕ ਦੇਣ ਵਾਲਾ ਵੀ ਨਹੀਂ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਕੋਲੋਂ ਹੀ ਖੈਰ ਮੰਗੀਏ। ਖਾਲਸਾ ਜੀ ਮੰਗਤੇ ਬਣ ਕੇ ਉਹ ਫਿਰ ਦਾਤਾ ਬਣ ਕੇ ਦਿੰਦਾ ਹੈ। ਮਹਾਰਾਜ ਕਹਿੰਦੇ ਜਾਚਕ ਮੰਗੈ ਦਾਨ ਦੇਹ ਪਿਆਰਿਆ, ਦੇਵਨ ਹਾਰ ਦਾਤਾਰ ਮੈਂ ਨਿਤ ਚਿਤਾਰਿਆ, ਨਿਖੁੱਟ ਨਾ ਜਾਈ ਮੂਲ ਅਤੁਲ ਭੰਡਾਰਿਆ, ਨਾਨਕ ਸ਼ਬਦ ਅਪਾਰ ਤਿਨ ਸਭ ਕਿਛ ਸਾਰਿਆ। ਇਹ ਬਾਣੀ ਮਹਾਰਾਜ ਸੱਚੇ ਪਾਤਸ਼ਾਹ ਦੀ ਅਪਾਰ ਹੈ ਖਾਲਸਾ ਜੀ। ਹਰ ਇੱਕ ਕਾਰਜ ਸਵਾਰਨ ਵਾਲੀ ਹੈ ਜਿਹੜਾ ਕੋਈ ਮਹਾਰਾਜ ਦੀ ਬਾਣੀ ਨਾਲ ਜੁੜਦਾ। ਉਹ ਦਾਤਾ ਦੇਣ ਵਾਲਾ ਵਾਹਿਗੁਰੂ ਦੇਵਣ ਯੋਗ ਹੈ, ਉਹਦੇ ਤੋਂ ਬਿਨਾਂ ਖਾਲਸਾ ਜੀ ਕੋਈ ਖੈਰ ਨਹੀਂ ਪਾ ਸਕਦਾ। ਉਹਨੂੰ ਸਦਾ ਯਾਦ ਕਰਨਾ ਚਾਹੀਦਾ। ਉਹਦੇ ਘਰ ਬੇਅੰਤ ਖਜ਼ਾਨੇ ਨੇ, ਕਦੇ ਨਹੀਂ ਮੁੱਕਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਟੇਕ ਰੱਖੀਏ, ਗੁਰਬਾਣੀ ਨੂੰ ਚੇਤੇ ਰੱਖੀਏ, ਬਾਣੀ ਪੜ੍ਹਦੇ ਰਹੀਏ, ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਦੇ ਹਿਰਦੇ ਸੁਖੀ ਹੋ ਜਾਂਦੇ। ਸਤਿਗੁਰ ਕਹਿੰਦੇ ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ ਨਾਨਕ ਸਿਮਰਤ ਏਕ। ਭਾਈ ਮਹਾਰਾਜ ਦੀ ਬਾਣੀ ਸਿਮਰਿਆਂ ਮੁਖ ਪਵਿੱਤਰ ਹੁੰਦਾ ਹੈ, ਮੱਥਾ ਖਿੜਿਆ ਰਹਿੰਦਾ ਹੈ ਖਾਲਸਾ ਜੀ, ਚਿਹਰੇ ਉੱਤੇ ਰੌਣਕ ਰਹਿੰਦੀ ਹੈ। ਕਈ ਦੇਖੋ ਖਾਲਸਾ ਜੀ ਸਾਵਲੇ ਜਿਹੇ ਰੰਗ ਦੇ ਹੁੰਦੇ ਨੇ, ਦੇਸੀ ਜਿਹੇ ਬੰਦੇ ਹੁੰਦੇ ਨੇ, ਪਰ ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਹੁੰਦਾ ਹੈ। ਉਹ ਨਾਮ ਹੋਣ ਕਰਕੇ ਉਹਨਾਂ ਦਾ ਰੂਪ ਬੜਾ ਸੋਹਣਾ ਲੱਗਦਾ, ਉਹਨਾਂ ਦੇ ਰੂਪ ਵਿੱਚੋਂ ਰੂਹਾਨੀਅਤ ਨਜ਼ਰ ਆਉਂਦੀ ਹੈ। ਤੇ ਕਈ ਖਾਲਸਾ ਜੀ ਗੋਰੀ ਚਮੜੀ ਦੇ ਹੁੰਦੇ, ਸੋਹਣੇ ਸੁਨੱਖੇ, ਪਰ ਉਹਨਾਂ ਦੇ ਬੋਲਾਂ ਵਿੱਚ ਉਹਨਾਂ ਬਾਸੀ ਆਉਂਦੀ ਹੈ, ਬਦਬੂ ਆਉਂਦੀ ਹੈ, ਕਿਉਂਕਿ ਨਾਮ ਨਹੀਂ ਜਪਦੇ। ਸੋ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਹੀ ਹੈ ਖਾਲਸਾ ਜੀ ਜਿਹੜਾ ਮਹਾਰਾਜ ਦੀਨ ਦੁਨੀ ਦੇ ਮਾਲਕ ਜੀ ਜਮਾਂ ਦੇ ਰਾਹ ਤੋਂ ਸਾਨੂੰ ਬਚਾ ਸਕਦੇ। ਜੇ ਨਾਮ ਨੂੰ ਨਹੀਂ ਜਪਿਆ ਤੇ ਖਾਲਸਾ ਫਿਰ ਮੌਤ ਦਾ ਡਰ ਹਮੇਸ਼ਾ ਬਣਿਆ ਰਹਿੰਦਾ। ਤੇ ਮਹਾਰਾਜ ਦੀਨ ਦੁਨੀ ਦਾ ਮਾਲਕ ਹੈ, ਜਿਹੜਾ ਸੁੱਖ ਦੇਣ ਵਾਲਾ ਹੈ, ਉਹਦੀ ਸੰਗਤ ਵਿੱਚ ਜਾਈਏ, ਉਥੋਂ ਨਾਮ ਪ੍ਰਾਪਤ ਕਰੀਏ, ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਖਾਲਸਾ ਜੀ ਹਿਰਦੇ ਵਿੱਚ ਜਿਹੜੇ ਝਰਨੇ ਚੱਲ ਪੈਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਉਥੈ ਹੈ ਅੰਮ੍ਰਿਤ ਵੰਡੀਐ ਸੁਖੀਆਂ ਹਰ ਕਰਣੇ, ਜਮ ਕੈ ਪੰਥ ਨਾ ਪਾਈਐ ਫਿਰ ਨਾਹੀ ਮਰਣੇ। ਜਿਸਨੂੰ ਆਇਆ ਪ੍ਰੇਮ ਰਸ ਤਿਸੈ ਹੀ ਜਰਣੇ, ਬਾਣੀ ਉਚਰਹਿ ਸਾਧ ਜਨ ਅਮਿਓ ਚੱਲਹਿ ਝਰਣੇ। ਪੇਖ ਦਰਸ਼ਨ ਨਾਨਕ ਜੀਵਿਆ ਮਨ ਅੰਦਰ ਧਰਣੇ। ਜਿੱਥੇ ਖਾਲਸਾ ਜੀ ਮਹਾਰਾਜ ਦੀ ਸੰਗਤ ਹੈ, ਜੋ ਕੋਈ ਸੰਗਤ ਵਿੱਚ ਆਪਣੇ ਚਿੱਤ ਨੂੰ ਟਿਕਾਉਂਦਾ ਹੈ ਨਾ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਫੁਹਾਰੇ ਚੱਲ ਪੈਂਦੇ ਨੇ ਉੱਥੇ ਅੰਮ੍ਰਿਤ ਦੇ। ਬਾਣੀ ਦਾ ਪ੍ਰਵਾਹ ਜਿੱਥੇ ਚੱਲਦਾ ਹੈ ਉੱਥੇ ਖਾਲਸਾ ਜੀ ਜਾਇਆ ਕਰੀਏ, ਉੱਥੇ ਜਾਣ ਨਾਲ ਸਾਰੇ ਦੁੱਖਾਂ ਦਾ ਨਾਸ ਹੁੰਦਾ ਹੈ ਤੇ ਕਾਰਜ ਆਪਣੇ ਆਪ ਸਵਰ ਜਾਂਦੇ। ਸਤਿਗੁਰ ਕਹਿੰਦੇ, ਸਤਿਗੁਰ ਪੂਰਾ ਸੇਵਿਆ ਦੁੱਖਾਂ ਕਾ ਹੋਏ ਨਾਸ, ਨਾਨਕ ਨਾਮ ਅਰਾਧਿਆ ਕਾਰਜ ਆਵੈ ਰਾਸ। ਜਦੋਂ ਸਤਿਗੁਰ ਪੂਰਿਆਂ ਦੇ ਦੱਸੇ ਹੋਏ ਰਾਹ ਤੇ ਤੁਰਾਂਗੇ ਨਾ ਖਾਲਸਾ ਜੀ, ਉਦੋਂ ਸਾਰੇ ਦੁੱਖਾਂ ਦਾ ਨਾਸ਼ ਹੋਵੇਗਾ। ਜਦੋਂ ਮਹਾਰਾਜ ਦਾ ਨਾਮ ਧਿਆਵਾਂਗੇ ਤੇ ਆਪਣੇ ਆਪ ਕਾਰਜ ਸਿੱਧ ਹੋਣਗੇ। ਕਈ ਖਾਲਸਾ ਜੀ ਕਹਿੰਦੇ ਨਾ ਕਿ ਕਾਰਜ ਨਹੀਂ ਚੱਲਦੇ, ਰੁਕਾਵਟਾਂ ਪੈ ਗਈਆਂ, ਕੰਮ ਰੁਕ ਗਏ, ਬੜੇ ਦੁਖੀ ਹਾਂ ਜੀ, ਸਾਨੂੰ ਡਿਪਰੈਸ਼ਨ ਦੀ ਬਿਮਾਰੀ ਹੋ ਗਈ, ਸਾਨੂੰ ਆਹ ਹੋ ਗਿਆ, ਸਾਨੂੰ ਉਹ ਹੋ ਗਿਆ। ਮਹਾਰਾਜ ਕਹਿੰਦੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਕੇ ਨਾਮ ਜਪਿਆ ਕਰੋ, ਵਾਹਿਗੁਰੂ ਵਾਹਿਗੁਰੂ ਕਰਦੇ ਰਹੋ। ਵਾਹਿਗੁਰੂ ਵਾਹਿਗੁਰੂ ਕਰਨ ਨਾਲ ਖਾਲਸਾ ਜੀ ਮਹਾਰਾਜ ਸਾਰੇ ਕਾਰਜ ਸਵਾਰ ਦਿੰਦੇ, ਸਾਰੇ ਕੰਮ ਚੱਲ ਪੈਂਦੇ, ਆਦਿ ਵਿਆਧ ਉਪਾਧ ਖਤਮ ਹੋ ਜਾਂਦੀ। ਜਿਸ ਸਿਮਰਤ ਸੰਕਟ ਛੁਟਹਿ ਆਨੰਦ ਮੰਗਲ ਵਿਸਰਾਮ, ਨਾਨਕ ਜਪੀਐ ਸਦਾ ਹਰ ਨਿਮਖ ਨ ਬਿਸਰਉ ਨਾਮ। ਮਹਾਰਾਜ ਕਹਿੰਦੇ ਜਿਹਦਾ ਸਿਮਰਨ ਕੀਤਿਆਂ ਸਾਰੇ ਸੰਕਟ ਖਤਮ ਹੋ ਜਾਂਦੇ, ਹਿਰਦੇ ਵਿੱਚ ਆਨੰਦ ਤੇ ਖੁਸ਼ੀਆਂ ਆ ਜਾਂਦੀਆਂ, ਐਸੇ ਵਾਹਿਗੁਰੂ ਨੂੰ ਅੱਖ ਦੇ ਝਮਕਣ ਤੇ ਵੀ ਨਾ ਭੁੱਲੀਏ। ਮਹਾਰਾਜ ਨੂੰ ਸਦਾ ਯਾਦ ਰੱਖੀਏ। ਉਹਨੂੰ ਯਾਦ ਕਰਨ ਨਾਲ ਖਾਲਸਾ ਜੀ ਹਿਰਦੇ ਵਿੱਚ ਆਨੰਦ ਖੇੜਾ ਤੇ ਖੁਸ਼ੀਆਂ ਘਰ ਵਿੱਚ ਆ ਜਾਂਦੀਆਂ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ, ਇਹ ਸਾਰੇ ਸ਼ਬਦ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਨੇ। ਮਹਾਰਾਜ ਨੇ ਸਾਨੂੰ ਕਿੰਨਾ ਕੁਝ ਖਾਲਸਾ ਜੀ ਸਿਖਾਉਣਾ ਕੀਤਾ ਹੈ। ਬੰਦੇ ਦਾ ਅਸਲ ਕੰਮ ਹੈ ਨਾਮ ਜਪਣਾ, ਪਰ ਆਪਣਾ ਕੰਮ ਛੱਡ ਕੇ ਹੁਜਤਾਂ ਕਰਦਾ ਫਿਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਦੇ ਨਾਮ ਨੂੰ ਵਿਸਾਰ ਕੇ ਖਾਲਸਾ ਜੀ ਕਦੇ ਸੁੱਖ ਪ੍ਰਾਪਤ ਨਹੀਂ ਹੁੰਦਾ। ਸਤਿਗੁਰ ਕਹਿੰਦੇ, ਕਾਮ ਨਾ ਕਰਹੀ ਆਪਣਾ ਫਿਰਹਿ ਅਵੱਤਾ ਲੋਏ, ਨਾਨਕ ਨਾਏ ਵਿਸਾਰਿਆ ਸੁਖ ਕਨੇਹਾ ਹੋਏ। ਮਹਾਰਾਜ ਕਹਿੰਦੇ ਮਨੁੱਖ ਨੂੰ ਪੈਦਾ ਕੀਤਾ ਸੀ ਨਾਮ ਜਪਣ ਵਾਸਤੇ। ਮਨੁੱਖ ਦਾ ਅਸਲ ਕੰਮ ਹੈ ਨਾਮ ਜਪਣਾ, ਨਾਮ ਦੀ ਕਮਾਈ ਕਰਨੀ, ਅੰਮ੍ਰਿਤ ਵੇਲੇ ਜਾਗਣਾ, ਬਾਣੀ ਪੜ੍ਹਨੀ, ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕਰਨੀ, ਦੀਨ ਦੁਨੀ ਦੇ ਮਾਲਕ ਨਾਲ ਜੁੜੇ ਰਹਿਣਾ। ਪਰ ਇਹ ਅਸਲੀ ਕੰਮ ਨੂੰ ਛੱਡ ਕੇ ਆਪਣੇ ਬੱਚਿਆਂ ਨੂੰ ਪਾਲਣ ਦੇ ਲੱਗਾ ਹੋਇਆ, ਹੋਰਾਂ ਕੰਮਾਂ ਵਿੱਚ ਲੱਗਾ ਹੋਇਆ, ਮਾਇਆ ਨੂੰ ਇਕੱਠੀ ਕਰਨ ਵਿੱਚ ਲੱਗਾ ਹੋਇਆ। ਮਹਾਰਾਜ ਕਹਿੰਦੇ ਜੇ ਤੂੰ ਨਾਮ ਨੂੰ ਵਿਸਾਰ ਦੇਂਗਾ ਵਾਹਿਗੁਰੂ ਦੇ ਨੂੰ, ਫਿਰ ਸੁੱਖ ਕਿੱਥੋਂ ਲੱਭੇਗਾ? ਸੁੱਖ ਕਨੇਹਾ ਹੋਏ, ਸੁੱਖ ਕਿਵੇਂ ਹੋ ਸਕਦਾ? ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਨਾਲ ਜੁੜੀਏ, ਕਿਉਂਕਿ ਖਾਲਸਾ ਜੀ ਮਹਾਰਾਜ ਦੀ ਸ਼ਰਨ ਪਿਆਂ ਹੀ ਸੁੱਖ ਹਨ। ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਨ ਵਿੱਚ ਹੀ ਸਾਰੇ ਦੁੱਖਾਂ ਦਾ ਖਾਲਸਾ ਜੀ ਦੁੱਖਾਂ ਦੀ ਦਵਾਈ ਹੈ, ਔਖਦ ਹੈ। ਸੋ ਮਹਾਰਾਜ ਨੂੰ ਕਦੇ ਵੀ ਨਾ ਵਿਸਾਰੀਏ। ਉਹਦਾ ਨਾਮ ਜਪਣ ਨਾਲ ਖਾਲਸਾ ਜੀ ਮਨ ਦੇ ਰੋਗ ਤੇ ਤਨ ਦੇ ਰੋਗ ਦੂਰ ਹੋ ਜਾਂਦੇ, ਸੀਤਲਤਾ ਹੀ ਵਰਤ ਜਾਂਦੀ ਆ। ਸਤਿਗੁਰ ਕਹਿੰਦੇ ਉਠੰਦਿਆਂ ਬਹੰਦਿਆਂ ਸਵੰਦਿਆਂ ਸੁਖ ਸੋਏ, ਨਾਨਕ ਨਾਮ ਸਲਾਹਿਆ ਮਨ ਤਨ ਸੀਤਲ ਹੋਏ। ਮਹਾਰਾਜ ਕਹਿੰਦੇ ਵਾਹਿਗੁਰੂ ਦਾ ਨਾਮ ਉੱਠਦਿਆਂ ਬਹਿੰਦਿਆਂ ਤੇ ਸੁੱਤਿਆਂ ਹਰ ਵੇਲੇ ਇੱਕ ਸਾਰ ਜਪਣਾ ਚਾਹੀਦਾ। ਮਹਾਰਾਜ ਨੂੰ ਧਿਆਉਂਦੇ ਰਹੋ, ਚਾਹੇ ਬੈਠੇ ਹੋ, ਚਾਹੇ ਲੰਮੇ ਪਏ ਹੋ, ਚਾਹੇ ਕੰਮਕਾਰ ਕਰਦੇ ਹੋ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲੀ ਚੱਲੋ। ਸਤਿਗੁਰ ਸੱਚੇ ਪਾਤਸ਼ਾਹ ਦੇ ਨਾਂ ਦੀ ਸਲਾਹਨਾ ਕਰਨ ਨਾਲ ਮਨ ਤੇ ਤਨ ਖਾਲਸਾ ਜੀ ਦੋਵੇਂ ਪਵਿੱਤਰ ਹੋ ਜਾਂਦੇ। ਲਾਲਚ ਅਟਿਆ ਨਿਤ ਫਿਰੈ, ਸਵਾਰਥ ਕਰੇ ਨਾ ਕੋਏ, ਜਿਸ ਗੁਰ ਭੇਟੈ ਨਾਨਕਾ ਤਿਸ ਮਨ ਵਸਿਆ ਸੋਏ। ਸੋ ਖਾਲਸਾ ਜੀ ਲਾਲਚ ਨਾਲ ਲਿਬੜਿਆ ਹੋਇਆ ਮਨ ਜਿਹੜਾ ਭਟਕਦਾ ਫਿਰਦਾ ਹੈ ਨਾ, ਇਸ ਬੰਦੇ ਨੂੰ ਭਾਈ ਕੋਈ ਭਲਾ ਕੰਮ ਨਹੀਂ ਆਉਂਦਾ। ਜਦੋਂ ਲਾਲਚ ਪਿੱਛੇ ਲੱਗ ਜਾਂਦਾ, ਵਿਕਾਰਾਂ ਪਿੱਛੇ ਲੱਗ ਜਾਂਦਾ, ਉਹਨਾਂ ਨੂੰ ਵਾਹਿਗੁਰੂ ਭੁੱਲ ਜਾਂਦਾ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾ, ਜਿਹਨੂੰ ਗੁਰੂ ਮਿਲ ਪੈਂਦਾ ਹੈ, ਉਹ ਸੱਚੇ ਪਾਤਸ਼ਾਹ ਜਿਹਦੇ ਹਿਰਦੇ ਵਿੱਚ ਆ ਵਸਦਾ ਹੈ ਗੁਰੂ ਬਣ ਕੇ, ਉਹਨੂੰ ਫਿਰ ਸਾਰੀਆਂ ਖੁਸ਼ੀਆਂ ਤੇ ਜਨਮ ਮਰਨ ਦੇ ਚੱਕਰ ਤੋਂ ਬਚਾ ਲੈਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਮ ਨੂੰ ਖਾਲਸਾ ਜੀ ਯਾਦ ਰੱਖੀਏ। ਸਭ ਤੋਂ ਮਿੱਠਾ ਪਿਆਰੇ ਸਤਿਗੁਰੂ ਜੀਆਂ ਦਾ ਨਾਮ ਹੈ। ਸਾਰੀਆਂ ਵਸਤੂਆਂ ਸੰਸਾਰ ਵਿੱਚ ਕੌੜੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਬਚਨ ਕਰਦੇ ਨੇ, ਸਭੇ ਵਸਤੂ ਕੌੜੀਆ ਸੱਚੇ ਨਾਉ ਮਿੱਠਾ, ਸਾਧ ਆਇਆ ਤਿਨ ਹਰ ਜਨਾ ਚਖ ਸਾਧੀ ਡਿਠਾ, ਪਾਰ ਬ੍ਰਹਮ ਜਿਸ ਲਿਖਿਆ ਮਨ ਤਿਸੈ ਉਠਾ, ਇਕ ਨਿਰੰਜਣ ਰਵ ਰਹਿਆ ਭਾਉ ਦੂਆ ਕੁਠਾ, ਹਰ ਨਾਨਕ ਮੰਗੈ ਜੋੜ ਕਰ ਪ੍ਰਭ ਦੇਵੈ ਤੁਠਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਹੀ ਖਾਲਸਾ ਜੀ ਸਾਰਿਆਂ ਤੋਂ ਮਿੱਠਾ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਸਾਧੂਆਂ ਦੀ ਸ਼ਰਨ ਵਿੱਚੋਂ ਪ੍ਰਾਪਤ ਹੁੰਦਾ ਹੈ। ਮਹਾਰਾਜ ਦਾ ਨਾਮ ਸੰਗਤ ਵਿੱਚ ਜਾ ਕੇ ਪ੍ਰਾਪਤ ਹੁੰਦਾ ਹੈ। ਖਾਲਸਾ ਜੀ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਭਾਗਾਂ ਤੋਂ ਬਿਨਾਂ ਪ੍ਰਾਪਤ ਨਹੀਂ ਹੁੰਦਾ, ਪਰ ਜਦੋਂ ਗੁਰੂ ਦੀ ਸ਼ਰਨ ਪੈ ਜਾਈਏ ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਪ੍ਰਾਪਤੀ ਹੋ ਜਾਂਦੀ। ਸੋ ਮਹਾਰਾਜ ਸਾਰਿਆਂ ਨੂੰ ਸੁੱਖ ਬਖਸ਼ਦੇ ਨੇ। ਮਹਾਰਾਜ ਤੋਂ ਬਿਨਾਂ ਖਾਲਸਾ ਜੀ ਕੋਈ ਕਿਲਬਖ ਜਿਹੜੇ ਸਾਡੇ ਵਿਘਨ ਹਨ ਜਾਂ ਕਿਸੇ ਪ੍ਰਕਾਰ ਦੇ ਪਾਪ ਹਨ, ਉਹਨਾਂ ਨੂੰ ਵਾਹਿਗੁਰੂ ਤੋਂ ਬਿਨਾਂ, ਮਹਾਰਾਜ ਦੇ ਸਿਮਰਨ ਤੋਂ ਬਿਨਾਂ ਕੱਟਿਆ ਨਹੀਂ ਜਾ ਸਕਦਾ। ਸਤਿਗੁਰੂ ਕਹਿੰਦੇ ਕਿਲਬਿਖ ਸਭ ਵਿਨਾਸ਼ ਹੋਣ ਸਿਮਰਤ ਗੋਵਿੰਦ। ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਸਿਮਰਦਿਆਂ ਹੀ ਖਾਲਸਾ ਜੀ ਕਿਲਬਿਖ ਨਾਸ ਹੁੰਦੇ ਨੇ, ਪਾਪ ਨਾਸ ਹੁੰਦੇ ਨੇ। ਉਹਦੇ ਤੋਂ ਬਿਨਾਂ ਖਾਲਸਾ ਜੀ ਕੁਛ ਵੀ ਨਹੀਂ। ਤੇ ਉਸੇ ਪਰਮੇਸ਼ਰ ਦਾ ਗੁਰਮੰਤਰ ਜਪਿਆ, ਉਹਦਾ ਨਾਮ ਜਪਿਆ ਖਾਲਸਾ ਜੀ ਰਸਤੇ ਲੱਭਦੇ ਨੇ। ਜ਼ਿੰਦਗੀ ਵਿੱਚ ਲੱਖਾਂ ਔਂਕੜਾਂ ਆ ਜਾਣ, ਸਾਰੇ ਰਸਤੇ ਬੰਦ ਹੋ ਜਾਣ, ਉਸ ਵੇਲੇ ਗੁਰੂ ਸਾਹਿਬ ਦਾ ਗੁਰਮੰਤਰ ਦਾ ਅਭਿਆਸ ਕਰਦੇ ਰਹੋ। ਸਤਿਗੁਰ ਕਹਿੰਦੇ ਹਰ ਮਾਰਗ ਸਾਧੂ ਦੱਸਿਆ ਜਪੀਐ ਗੁਰਮੰਤ, ਕਹਿੰਦੇ ਗੁਰੂ ਦਾ ਮੰਤਰ ਜਪੋ, ਇਹ ਵਾਹਿਗੁਰੂ ਨੇ ਦੱਸਣਾ ਕੀਤਾ, ਸਾਰੇ ਰਸਤੇ ਤੁਹਾਨੂੰ ਪ੍ਰਾਪਤ ਹੋਣਗੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਾਰਿਆਂ ਨੂੰ ਸੁੱਖ ਬਖਸ਼ਦੇ ਨੇ। ਆਓ ਆਪਾਂ ਸਿਫਤ ਸਲਾਹ ਕਰੀਏ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੋਧ ਸਿੰਘ ਸਾਹਿਬ ਜੀ ਹੁਣਾਂ ਦੀ, ਜਿਨ੍ਹਾਂ ਦੀ ਭਾਈ ਦਰ ਜਾ ਕੇ ਸੇਵਾ ਕੀਤਿਆਂ ਸੁੱਖ ਪ੍ਰਾਪਤ ਹੁੰਦੇ। ਕਈ ਹੱਡ ਬੀਤੀਆਂ ਖਾਲਸਾ ਜੀ ਆਪ ਜੀ ਨਾਲ ਸਾਂਝੀਆਂ ਕੀਤੀਆਂ ਹਨ। ਜਿਹੜੀ ਅੱਜ ਦੀ ਹੱਡ ਬੀਤੀ ਹੈ ਖਾਲਸਾ ਜੀ, ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ। ਉਹ ਕਹਿੰਦੇ ਕਿ ਪਤਾ ਨਹੀਂ ਸਾਡੇ ਘਰ ਵਿੱਚ ਕੀ ਔਂਕੜ ਸੀ, ਕੀ ਸੀ, ਕੀ ਕਾਰਨ ਸੀ, ਕਿਸੇ ਨੇ ਕੀਤਾ ਕਰਾਇਆ ਸੀ ਜਾਂ ਕੁਛ ਵੀ ਸੀ, ਸਾਨੂੰ ਉਹਦੇ ਬਾਰੇ ਕੁਛ ਨਹੀਂ ਪਤਾ। ਪਰ ਸਾਨੂੰ ਇੰਨਾ ਪਤਾ ਲੱਗਾ ਕਿ ਸਾਨੂੰ ਜੋ ਕੁਛ ਮਿਲਿਆ ਫਿਰ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੋਂ ਮਿਲਿਆ। ਸਾਨੂੰ ਜੋ ਕੁਛ ਪ੍ਰਾਪਤ ਹੋਇਆ ਕਲਗੀਧਰ ਪਾਤਸ਼ਾਹ ਦੇ ਇਹਨਾਂ ਸਿੰਘਾਂ ਦੇ ਦਰ ਜਾ ਕੇ ਪ੍ਰਾਪਤ ਹੋਇਆ। ਉਹ ਭੈਣ ਦੱਸਦੀ ਹੈ ਕਿ ਅਸੀਂ ਪੰਜ ਭਾਈ ਭੈਣ ਹਾਂ, ਤਿੰਨ ਅਸੀਂ ਭੈਣਾਂ ਹਾਂ, ਦੋ ਮੇਰੇ ਭਾਈ ਨੇ। ਤੇ ਕਹਿੰਦੀ ਵੀ ਪਹਿਲਾਂ ਮੇਰੇ ਵੱਡੇ ਭਰਾ ਦਾ ਰਿਸ਼ਤਾ ਹੋਇਆ ਤੇ 3 ਮਹੀਨੇ 4 ਮਹੀਨੇ ਹੋਏ ਸੀ ਰਿਸ਼ਤੇ ਹੋਏ ਨੂੰ। ਅਸੀਂ ਵਿਆਹ ਦੀਆਂ ਤਰੀਕਾਂ ਲੱਖਦੇ ਸਾਂ, ਪਤਾ ਨਹੀਂ ਕੀ ਕਾਰਨ ਬਣਿਆ ਉਹਦਾ ਰਿਸ਼ਤਾ ਟੁੱਟ ਗਿਆ। ਉਸ ਤੋਂ ਬਾਅਦ ਦੂਸਰੇ ਦਾ ਰਿਸ਼ਤਾ ਹੋਇਆ, ਉਹ ਵੀ ਟੁੱਟ ਗਿਆ। ਇੱਦਾਂ ਕਰਦਿਆਂ ਕਰਦਿਆਂ ਸਾਡੇ ਪੰਜਾਂ ਜਾਣਿਆਂ ਦਾ ਰਿਸ਼ਤਾ ਹੋਇਆ, ਪਰ ਕੋਈ ਵੀ ਸਿਰੇ ਨਹੀਂ ਚੜ੍ਹਿਆ। ਮੇਰੇ ਵੱਡੇ ਭਰਾ ਦੀ ਉਮਰ ਜਿਹੜੀ ਸੀ 32 ਸਾਲ ਹੋ ਗਈ ਤੇ ਸਾਰਿਆਂ ਦਾ ਸਾਲ ਸਾਲ ਡੇਢ ਡੇਢ ਸਾਲ ਦਾ ਫਰਕ ਹੈ। ਕਹਿੰਦੇ ਕਿਸੇ ਦਾ ਵੀ ਸਿਰੇ ਨਹੀਂ ਚੜ੍ਹਿਆ ਰਿਸ਼ਤਾ, ਪਤਾ ਨਹੀਂ ਸਾਡੇ ਘਰ ਕੀ ਇਹੋ ਜਿਹੀ ਬਿਪਤਾ ਪਈ, ਬਾਅਦ ਵਿੱਚ ਸਾਨੂੰ ਕੋਈ ਰਿਸ਼ਤਾ ਹੀ ਨਹੀਂ ਆਇਆ। ਮੇਰੇ ਮਾਂ ਪਿਓ ਦੋਵੇਂ, ਜਿਹੜੀ ਮਾਂ ਸੀ ਉਹ ਤੇ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਵੀ ਇਹ ਕੀ ਹੋ ਗਿਆ ਵੀ ਮੇਰੇ ਬੱਚਿਆਂ ਦਾ ਰਿਸ਼ਤਾ ਨਹੀਂ ਹੁੰਦਾ। ਖਾਲਸਾ ਜੀ ਆਮ ਕਰਕੇ ਮਾਂ ਪਿਓ ਨੂੰ ਹੋ ਹੀ ਜਾਂਦਾ ਕਿ ਧੀਆਂ ਵਿਆਹੀਆਂ ਜਾਣ, ਆਪਣੇ ਘਰ ਜਾਣ, ਸੁਖੀ ਰਹਿਣ ਤੇ ਜ਼ਿੰਮੇਵਾਰੀਆਂ ਤੋਂ ਮੁਕਤ ਹੁੰਦਾ ਮਾਂ ਪਿਓ। ਸਾਰੀ ਉਮਰ ਕਮਾਇਆ ਹੁੰਦਾ, ਬੱਚਿਆਂ ਨੂੰ ਪਾਲਿਆ ਹੁੰਦਾ, ਬੰਦਾ ਸੋਚਦਾ ਕਿ ਹੁਣ ਜ਼ਿੰਮੇਵਾਰੀਆਂ ਨੂੰ ਲਾਹ ਦਈਏ ਤੇ ਆਜ਼ਾਦ ਹੋ ਜਾਈਏ। ਤੇ ਇਸ ਕਰਕੇ ਖਾਲਸਾ ਜੀ ਹਰ ਕੋਈ ਬੰਦਾ ਦੁੱਖ ਵਿੱਚ ਚਲਾ ਜਾਂਦਾ। ਕਹਿੰਦੇ ਜਦੋਂ ਇੱਦਾਂ ਦੇ ਸਾਡੇ ਨਾਲ ਹਾਲਾਤ ਹੋਏ, ਅਸੀਂ ਬੜੇ ਦੁਖੀ ਪਰੇਸ਼ਾਨ, ਸਾਡੇ ਘਰ ਕੋਈ ਬਾਣੀ ਪੜ੍ਹਦਾ ਵੀ ਨਹੀਂ ਸੀ, ਗੁਰੂ ਘਰੇ ਵੀ ਕਿਤੇ ਕਿਤੇ ਜਾਣਾ, ਕੋਈ ਮੱਸਿਆ ਸੰਗਰਾਂਦ ਚਲੇ ਜਾਣਾ ਤੇ ਨਹੀਂ ਤੇ ਨਹੀਂ ਜਾਣਾ। ਤੇ ਕਹਿੰਦੇ ਉਸ ਤੋਂ ਬਾਅਦ ਇੱਥੇ ਬਸ ਨਹੀਂ, ਜਿਹੜੇ ਸਾਡੇ ਚਾਚੇ ਤਾਇਆਂ ਦੇ ਪੁੱਤਰ ਭਰਾ ਸਨ ਉਹਨਾਂ ਨਾਲ ਵੀ ਇਵੇਂ ਹੀ ਹੋਇਆ। ਮੇਰੇ ਚਾਚਾ ਜੀ ਦੇ ਦੋ ਲੜਕੇ ਨੇ, ਉਹਨਾਂ ਦੋਵਾਂ ਨਾਲ ਇੱਦਾਂ ਹੋਇਆ। ਇਹ ਸਭ ਤੋਂ ਛੋਟਾ ਚਾਚਾ ਆ, ਉਹਦੀਆਂ ਦੋ ਕੁੜੀਆਂ ਨੇ, ਉਹਦੀਆਂ ਤਿੰਨ ਕੁੜੀਆਂ ਨੇ, ਉਹ ਤਿੰਨਾਂ ਕੁੜੀਆਂ ਨਾਲ ਵੀ ਇਵੇਂ ਹੋਇਆ ਵੀ ਸਾਡੇ ਪਰਿਵਾਰ ਦੇ ਵਿੱਚ, ਸਾਡੇ ਖਾਨਦਾਨ ਦੇ ਵਿੱਚ ਨਾ ਕਿਸੇ ਦਾ ਰਿਸ਼ਤਾ ਨਹੀਂ ਸੀ ਹੁੰਦਾ। ਅਸੀਂ ਬੜੇ ਦੁਖੀ ਪਰੇਸ਼ਾਨ, ਕਿਉਂਕਿ ਇਕੱਠੇ ਰਹਿੰਦੇ ਸਾਂ ਸਾਰੇ, ਤੇ ਸਾਰਿਆਂ ਨਾਲ ਇਹੋ ਜਿਹਾ ਬਣਿਆ ਹਿਸਾਬ ਕਿਤਾਬ। ਸਾਨੂੰ ਕਿਸੇ ਨੇ ਦੱਸਿਆ ਕਿ ਤੁਹਾਡੇ ਘਰੇ ਕਿਸੇ ਨੇ ਨਾ ਕੁਛ ਕੀਤਾ ਹੋਇਆ। ਕਹਿੰਦੇ ਅਸੀਂ ਕੀਤੇ ਕਰਾਏ ਨੂੰ ਕਦੇ ਮੰਨਦੇ ਨਹੀਂ ਸੀ, ਅਸੀਂ ਨਹੀਂ ਕਦੇ ਮੰਨਿਆ ਵੀ ਕਿ ਕੋਈ ਕੀਤਾ ਕਰਾਇਆ ਵੀ ਹੁੰਦਾ। ਕਹਿੰਦੇ ਉਸ ਤੋਂ ਬਾਅਦ ਕੀ ਹੋਇਆ, ਇੱਕ ਵਾਰ ਕੋਈ ਕਾਰ ਸੇਵਾ ਵਾਲੇ ਬਾਬੇ ਆਏ ਘਰੇ ਤੇ ਉਹਨਾਂ ਨੇ ਕਣਕ ਲੈਣੀ ਸੀ। ਜਦੋਂ ਕਣਕਾਂ ਆਉਂਦੀਆਂ ਉਸ ਵੇਲੇ ਖਾਲਸਾ ਜੀ ਆਉਂਦੇ ਨੇ, ਕਈ ਮਹਾਂਪੁਰਸ਼ ਆਉਂਦੇ ਨੇ ਅਸਥਾਨਾਂ ਤੋਂ। ਕਹਿੰਦੇ ਉਹ ਜਦੋਂ ਆਏ, ਉਹਨਾਂ ਨੂੰ ਅਸੀਂ ਸਾਰੀ ਗੱਲ ਦੱਸੀ ਵੀ ਸਾਡੇ ਘਰੇ ਆਹ ਚੱਕਰ ਆ, ਸਾਡੀਆਂ ਉਮਰਾਂ ਵੱਧਦੀਆਂ ਜਾ ਰਹੀਆਂ, ਰਿਸ਼ਤਾ ਕਿਸੇ ਦਾ ਨਹੀਂ ਹੋ ਰਿਹਾ। ਤੇ ਚਲੋ ਸਾਡਾ ਨਹੀਂ ਹੋ ਰਿਹਾ, ਇਹ ਤੇ ਮੰਨਿਆ ਵੀ ਸਾਡੇ ਕਰਮ ਮਾੜੇ ਹੋਣਗੇ, ਪਰ ਚਾਚੇ ਤਾਇਆਂ ਦੇ ਬੱਚਿਆਂ ਦੇ ਵੀ ਨਹੀਂ ਹੋ ਰਹੇ, ਇਹ ਕੀ ਕਾਰਨ? ਕਹਿੰਦੇ ਉਹਨਾਂ ਮਹਾਂਪੁਰਸ਼ਾਂ ਨੇ ਦੱਸਿਆ ਕਿ ਤੁਸੀਂ ਨਾ 1.25 ਲੱਖ ਮੂਲ ਮੰਤਰ ਦਾ ਜਾਪ ਰੱਖੋ। ਦੇਖੋ ਖਾਲਸਾ ਜੀ, ਇੱਥੇ ਮੂਲ ਮੰਤਰ ਦੀ ਸ਼ਕਤੀ ਦੇਖੋ, ਆਪਾਂ ਤੇ ਕਿੰਨੇ ਦਿਨਾਂ ਦਾ ਕਿੰਨੇ ਸਮੇਂ ਦਾ ਜ਼ੋਰ ਪਾ ਰਹੇ ਹਾਂ ਕਿ ਭਾਈ 1.25 ਲੱਖ ਮੂਲ ਮੰਤਰ ਜਾਪ ਅਭਿਆਸ ਰੱਖੋ।
1.25 ਲੱਖ ਮੂਲ ਮੰਤਰ ਜਾਪ ਕਰੋ, ਮਹਾਰਾਜ ਦੀ ਕਿਰਪਾ ਜ਼ਰੂਰ ਵਰਤਦੀ ਹੈ। 1.25 ਲੱਖ ਕਰਕੇ ਉਸ ਤੋਂ ਬਾਅਦ ਫੇਰ 1.25 ਲੱਖ ਰੱਖ ਲਓ, ਇੱਦਾਂ ਜਾਪ ਕਰਦੇ ਰਹੋ। ਖਾਲਸਾ ਜੀ, ਕਿਸੇ ਆਨੇ ਬਹਾਨੇ ਮਹਾਰਾਜ ਦਾ ਨਾਮ ਜਪਿਆ ਜਾਂਦਾ, ਕਿਸੇ ਖੇਡ ਕਰਕੇ ਜਪਿਆ ਜਾਂਦਾ, ਉਵੇਂ ਨਹੀਂ ਜਪਿਆ ਜਾਂਦਾ। ਸੋ ਮਹਾਰਾਜ ਦੀ ਐਸੀ ਕਹਿੰਦੇ ਕਿਰਪਾ ਹੋਈ, ਉਹ ਬਚਨ ਕਰਕੇ ਗਏ ਅਤੇ ਮਹਾਰਾਜ ਦੀ ਰਹਿਮਤ ਨਾਲ ਅਸੀਂ ਸਾਰਾ ਪਰਿਵਾਰ ਜਪਣ ਲੱਗ ਪਏ। 1.25 ਲੱਖ ਮੂਲ ਮੰਤਰ ਸ਼ੁਰੂ ਕਰ ਲਿਆ ਦੇਗ ਬਣਾ ਕੇ। ਕਹਿੰਦੇ 3 ਕੁ ਦਿਨ ਹੋਏ ਸੀ ਸਾਨੂੰ ਜਾਪ ਕਰਦਿਆਂ। ਉਸ ਤੋਂ ਬਾਅਦ ਉਹ ਭੈਣ ਕਹਿੰਦੀ ਕਿ ਸਾਨੂੰ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਬਾਰੇ ਪਤਾ ਲੱਗਾ ਵੀ ਉੱਥੇ ਸੰਗਤਾਂ ਚੁਪਹਿਰੇ ਕੱਟਦੀਆਂ ਅਤੇ ਅਸੀਂ ਵੀਡੀਓ ਵੀ ਸੁਣੀਆਂ ਵੀ ਉੱਥੇ ਜਾਣ ਨਾਲ ਮਹਾਰਾਜ ਦੀ ਕਿਰਪਾ ਹੁੰਦੀ ਹੈ, ਜਿਨ੍ਹਾਂ ਦੇ ਰਿਸ਼ਤੇ ਨਹੀਂ ਹੁੰਦੇ ਉਹ ਵੀ ਹੋ ਜਾਂਦੇ, ਜਿਨ੍ਹਾਂ ਨੂੰ ਦੁੱਖ ਹੁੰਦੇ ਉਹ ਵੀ ਦੂਰ ਹੋ ਜਾਂਦੇ, ਜਿਹੜੇ ਕੋਈ ਬਾਹਰ ਜਾਣਾ ਚਾਹੁੰਦੇ ਉਹ ਵੀ ਪਹੁੰਚ ਜਾਂਦੇ, ਬੜੀ ਕਿਰਪਾ ਉੱਥੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ 'ਤੇ। ਕਹਿੰਦੇ ਅਸੀਂ ਨਾ ਸਾਰੇ ਭੈਣ ਭਰਾਵਾਂ ਨੇ ਸਲਾਹ ਬਣਾਈ ਵੀ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ 'ਤੇ ਚੱਲੀਏ, ਆਪਾਂ ਵੀ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰ ਕੇ ਆਈਏ, ਜਿੱਦਾਂ ਸਾਡੇ 'ਤੇ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ। ਉਹ ਭੈਣ ਕਹਿੰਦੀ ਸਾਰੀ ਕਿਰਪਾ ਮੂਲ ਮੰਤਰ ਦੀ ਸਾਡੇ 'ਤੇ ਵਰਤੀ, ਅਸੀਂ ਮੂਲ ਮੰਤਰ ਜਪਣਾ ਸ਼ੁਰੂ ਕੀਤਾ, ਮੂਲ ਮੰਤਰ ਨੇ ਸਾਨੂੰ ਰਸਤਾ ਦਿਖਾਇਆ। ਕਹਿੰਦੇ ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ 'ਤੇ ਸਾਰੇ ਭੈਣ ਭਾਈ ਆਏ, ਅਸੀਂ ਪੰਜੋਂ ਜਾਣੇ, 3 ਚਾਚੇ ਦੀਆਂ ਲੜਕੀਆਂ ਅਤੇ 2 ਚਾਚੇ ਦੇ ਬੇਟੇ, ਸਾਰੇ ਜਾਣੇ ਅਸੀਂ ਆਏ। ਅਸੀਂ ਸਾਰਿਆਂ ਨੇ ਪਹਿਲੀ ਵਾਰ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ 'ਤੇ ਅਰਦਾਸ ਕੀਤੀ, ਕੜਾਹ ਪ੍ਰਸ਼ਾਦ ਦੀ ਦੇਗ ਕਰਾਈ, ਆਪੋ ਆਪਣੀ ਸਾਰਿਆਂ ਨੇ ਕਰਾਈ। ਉਸ ਤੋਂ ਬਾਅਦ ਅਸੀਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ, ਪਹਿਲਾਂ ਸਲਾਹ ਕੀਤੀ ਵੀ ਭਾਈ ਆਪਾਂ ਹਰ ਐਤਵਾਰ ਆਇਆ ਕਰੀਏ, ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰਿਆ ਕਰੀਏ, ਮਹਾਰਾਜ ਜ਼ਰੂਰ ਸਾਡੇ 'ਤੇ ਕਿਰਪਾ ਕਰਨਗੇ ਵੀ ਸਾਡੇ ਮਾਂ ਪਿਓ ਵੀ ਸੁਖੀ ਹੋਣਗੇ। ਕਹਿੰਦੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਇੱਦਾਂ ਹੀ ਕੀਤਾ। ਮੇਰੇ 2 ਜਿਹੜੇ ਭਰਾ ਸੀ ਵੱਡੇ, ਉਹ ਦੁਕਾਨ ਕਰਦੇ ਸੀ, ਜਿਹੜੇ ਚਾਚਾ ਜੀ ਦੇ 2 ਬੇਟੇ ਸੀਗੇ ਉਹਨਾਂ ਦਾ ਵੀ ਆਪਣਾ ਕਾਰੋਬਾਰ ਸੀ, ਜਿਹੜੀਆਂ ਮੇਰੀਆਂ ਚਾਚਾ ਜੀ ਤਾਏ ਦੀਆਂ ਬੇਟੀਆਂ ਸਨ 3, ਉਹ ਵੀ ਜੋਬ ਕਰਦੀਆਂ ਸੀ। ਪਰ ਐਤਵਾਰ ਛੁੱਟੀ ਹੁੰਦੀ ਸੀ ਸਾਰਿਆਂ ਨੂੰ, ਐਤਵਾਰ ਅਸੀਂ ਹੀਲਾ ਵਸੀਲਾ ਕਰਕੇ ਆ ਜਾਂਦੇ ਸਾਂ। ਕਹਿੰਦੇ ਅਸੀਂ ਸਲਾਹ ਕੀਤੀ ਵੀ ਹਰ ਐਤਵਾਰ ਅਸੀਂ ਆਵਾਂਗੇ, ਜਿੱਥੇ ਵੀ ਮਰਜ਼ੀ ਜਾਣਾ ਪਵੇ ਪਰ ਇੱਥੇ ਆਵਾਂਗੇ। ਕਹਿੰਦੇ ਅਸੀਂ ਅਰਦਾਸ ਬੇਨਤੀ ਕਰਕੇ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਸਾਡੇ ਸਾਰਿਆਂ ਦੇ ਕਾਜ ਸਵਾਰੋ, ਮਹਾਰਾਜ ਸਾਡਾ ਰਿਸ਼ਤਾ ਨਹੀਂ ਹੁੰਦਾ, ਉਮਰਾਂ ਵੱਧਦੀਆਂ ਜਾ ਰਹੀਆਂ, ਕਿਰਪਾ ਕਰੋ ਵੀ ਘਰ ਵਿੱਚ ਸੁੱਖ ਸ਼ਾਂਤੀ ਆਵੇ, ਮਾਂ ਪਿਓ ਬਹੁਤ ਫਿਕਰ ਕਰਦੇ। ਮਹਾਰਾਜ ਜੇ ਕੋਈ ਰਿਸ਼ਤਾ ਕਰਾਉਣ ਲੱਗਦਾ ਹੈ ਅਤੇ ਆਸੇ ਪਾਸੇ ਉਹਨਾਂ ਨੂੰ ਉਹਦੀ ਭਾਨੀ ਵੱਜ ਜਾਂਦੀ ਹੈ ਅਤੇ ਸਾਡੇ ਘਰ ਉਹ ਆਉਂਦੇ ਹੀ ਨਹੀਂ, ਅਤੇ ਕਿਰਪਾ ਕਰੋ ਮਹਾਰਾਜ, ਮਿਹਰਾਂ ਕਰੋ। ਉਹ ਭੈਣ ਕਹਿੰਦੀ ਜਦੋਂ ਅਸੀਂ ਇੱਦਾਂ ਅਰਦਾਸ ਕੀਤੀ ਮਹਾਰਾਜ ਅੱਗੇ, ਉਸ ਤੋਂ ਬਾਅਦ ਅਸੀਂ ਚੁਪਹਿਰਾ ਸਾਹਿਬ ਪਹਿਲੇ ਵਿੱਚ ਹਾਜ਼ਰੀ ਭਰੀ, ਸਾਨੂੰ ਕੁਛ ਨਹੀਂ ਸੀ ਪਤਾ। ਉੱਥੇ ਫਿਰ ਸਿੰਘਾਂ ਨੇ ਸਾਨੂੰ ਪੋਥੀਆਂ ਦਿੱਤੀਆਂ, ਅਸੀਂ ਪੋਥੀਆਂ ਤੋਂ ਬਾਣੀ ਪੜ੍ਹਦੇ ਰਹੇ, ਜਿੱਦਾਂ ਜਿੱਦਾਂ ਸੰਗਤ ਪੜ੍ਹਦੀ ਬਹੁਤ ਆਨੰਦ ਆਇਆ, ਬੜਾ ਮਨ ਮਹਾਰਾਜ ਦੀ ਕਿਰਪਾ ਨਾਲ ਇੱਕ ਇੱਕ ਤੁਕ ਭਾਈ ਸਾਹਿਬ ਬੋਲਦੇ ਸੀ, ਇੱਕ ਇੱਕ ਤੁਕ ਪਿੱਛੇ ਸੰਗਤ ਬੋਲਦੀ, ਮਹਾਰਾਜ ਦੀ ਕਿਰਪਾ ਨਾਲ ਬਹੁਤ ਆਨੰਦ ਆਇਆ, ਪਤਾ ਹੀ ਨਾ ਲੱਗਾ ਸਮਾਂ ਕਦੋਂ ਲੰਘਿਆ। ਉਸ ਤੋਂ ਬਾਅਦ ਅਸੀਂ ਘਰ ਗਏ। ਜਿਸ ਦਿਨ ਅਸੀਂ ਘਰੇ ਗਏ ਉਸ ਦਿਨ ਸਾਡੇ ਮਨ ਵਿੱਚੋਂ ਸਾਰੀਆਂ ਫਿਕਰਾਂ ਖਤਮ ਹੋ ਗਈਆਂ ਸੀ, ਸਾਨੂੰ ਕੋਈ ਕਿਸੇ ਪ੍ਰਕਾਰ ਦੀ ਟੈਨਸ਼ਨ ਨਹੀਂ ਸੀ ਕਿਸੇ ਨੂੰ ਵੀ। ਸਾਰਿਆਂ ਨਾਲ ਅਸੀਂ ਬਹਿ ਕੇ ਗੱਲਬਾਤ ਕੀਤੀ ਅਤੇ ਅਸੀਂ ਮੂਲ ਮੰਤਰ ਇਕੱਠਿਆਂ ਨੇ ਰੱਖਿਆ ਸੀ ਅਤੇ ਸ਼ਾਮ ਵੇਲੇ ਅਸੀਂ ਜਪਦੇ ਸਾਂ ਇਕੱਠੇ ਬਹਿ ਕੇ, ਜਿੰਨਾ ਸਾਡੇ ਕੋਲੇ ਹੁੰਦਾ ਸੀ। ਅਤੇ ਕਹਿੰਦੇ ਜਦੋਂ ਅਸੀਂ ਇੱਦਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਪਹਿਲਾ ਚੁਪਹਿਰਾ ਕੱਟ ਕੇ ਘਰ ਗਏ, ਸਾਡੇ ਮਨ ਵਿੱਚੋਂ ਟੈਨਸ਼ਨ ਦੂਰ ਹੋ ਗਈ ਸੀ ਜਿਹੜੀ ਸਾਡੇ ਸਦਾ ਰਹਿੰਦੀ ਸੀ। ਮਹਾਰਾਜ ਦੀ ਕਿਰਪਾ ਨਾਲ ਅਸੀਂ ਸੋਚਿਆ ਸਾਨੂੰ ਵੇਟ ਰਹਿਣ ਲੱਗ ਪਈ ਅਗਲਾ ਐਤਵਾਰ ਕਦੋਂ ਆਵੇ ਵੀ ਅਸੀਂ ਜਾਈਏ। ਕਹਿੰਦੇ ਅਗਲੇ ਐਤਵਾਰ ਜਦੋਂ ਗਏ, ਫਿਰ ਉੱਥੇ ਹਾਜ਼ਰੀ ਭਰੀ। ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਮਹਾਰਾਜ ਨੇ ਤਰਸ ਕੀਤਾ। ਅਸੀਂ ਚੁਪਹਿਰਾ ਸਾਹਿਬ ਕਰਨ ਗਏ ਹੋਏ ਸਾਂ ਤੇ ਸਾਡੇ ਘਰ ਇੱਕ ਬੰਦਾ ਆਉਂਦਾ ਮੇਰੇ ਵੱਡੇ ਭਰਾ ਜੀ ਵਾਸਤੇ ਰਿਸ਼ਤਾ ਲੈ ਕੇ। ਅਸੀਂ ਚੁਪਹਿਰਾ ਸਾਹਿਬ ਤੇ ਸਾਂ, ਜਦੋਂ ਅਸੀਂ ਘਰ ਗਏ, ਸਾਡੀ ਮਾਤਾ ਜੀ ਹੁਣਾਂ ਨੇ ਦੱਸਿਆ ਵੀ ਇੱਕ ਬੰਦਾ ਆਇਆ ਵੀ ਉਹ ਕਹਿੰਦਾ ਵੀ ਮੈਂ ਰਿਸ਼ਤਾ ਕਰਾਉਣਾ ਚਾਹੁੰਦਾ, ਪਰਿਵਾਰ ਬਹੁਤ ਚੰਗਾ ਤੇ ਤੁਹਾਡੇ ਮੁੰਡੇ ਵਾਸਤੇ। ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਅਸੀਂ ਇੰਨੇ ਖੁਸ਼ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ। ਉਹ ਕਹਿੰਦੇ ਸੱਚ ਜਾਣਿਓ, ਅਗਲੇ ਦਿਨ ਪਰਿਵਾਰ ਆਇਆ ਤੇ ਰਿਸ਼ਤਾ ਕਰ ਦਿੱਤਾ। ਇੱਕ ਮਹੀਨੇ ਵਿੱਚ ਉਹਨਾਂ ਨੇ ਵਿਆਹ ਕਹਿਤਾ ਵੀ ਅਸੀਂ ਮਹੀਨੇ ਵਿੱਚ ਹੀ ਵਿਆਹ ਕਰਨਾ ਚਾਹੁੰਦੇ ਹਾਂ। ਵੀ ਅਸੀਂ ਬਾਅਦ ਵਿੱਚ ਬਾਹਰ, ਉਹਨਾਂ ਦੀ ਫੈਮਿਲੀ ਨੇ ਜਿਹੜੀ ਉਹ ਕੁੜੀ ਸੀ ਜਿਹਨਾਂ ਰਿਸ਼ਤਾ ਹੋਣਾ ਸੀ, ਉਹਦੇ ਪਰਿਵਾਰ ਨੇ ਬਾਹਰ ਜਾਣਾ ਸੀ ਤੇ ਕੁੜੀ ਦਾ ਨਹੀਂ ਸੀ ਬਣਿਆ, ਕੁੜੀ ਇੱਥੇ ਸੀ। ਉਹ ਕਹਿੰਦੇ ਸੀ ਵੀ ਅਸੀਂ ਇੱਥੇ ਛੱਡ ਕੇ ਨਹੀਂ ਜਾਣੇ ਚਾਹੁੰਦੇ ਕਿਸੇ ਕੋਲੇ, ਅਸੀਂ ਚਾਹੁੰਦੇ ਹਾਂ ਵੀ ਚਲੋ ਇਹਦਾ ਵਿਆਹ ਹੋ ਜਾਵੇ, ਆਪਣੇ ਘਰੇ ਜਾਵੇ, ਅਸੀਂ ਜਦੋਂ ਆਵਾਂਗੇ ਫਿਰ ਵੇਖ ਲਾਂਗੇ। ਮਹਾਰਾਜ ਦੀ ਕਿਰਪਾ ਹੋਈ, ਉਹਨਾਂ ਦਾ ਵਿਆਹ ਹੋ ਗਿਆ, ਵੱਡੇ ਭਾਈ ਦਾ ਵਿਆਹ ਹੋ ਗਿਆ ਮਹੀਨੇ ਦੇ ਵਿੱਚ ਵਿੱਚ ਹੀ। ਗੁਰੂ ਸਾਹਿਬ ਦੀ ਕਿਰਪਾ ਹੋ ਗਈ, ਸਾਡੇ ਸਾਰਿਆਂ ਦਾ ਮਨ ਜਿਹੜਾ ਨਿਸ਼ਚਾ ਬਣ ਗਿਆ। ਉਸ ਤੋਂ ਬਾਅਦ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਇੱਦਾਂ ਹੀ ਚੁਪਹਿਰਾ ਸਾਹਿਬ ਕਰਦੇ ਗਏ, ਛੱਡਿਆ ਨਹੀਂ। ਮੂਲ ਮੰਤਰ ਅਸੀਂ ਛੇਤੀ ਕਰ ਲੈਂਦੇ ਸਾਂ, ਸਾਰੇ ਰਲ ਕੇ ਕਰਦੇ ਸੀ। ਉਸ ਤੋਂ ਬਾਅਦ ਸਾਡੀ ਭਾਬੀ ਆ ਗਈ, ਉਹ ਵੀ ਨਾਲ ਰਲ ਗਈ। ਜਦੋਂ ਮਹਾਰਾਜ ਦੀ ਰਹਿਮਤ ਹੋਣ ਲੱਗ ਪਈ, ਸਾਡੇ ਘਰ ਵਿੱਚ ਬਰਕਤਾਂ ਆਉਣ ਲੱਗ ਪਈਆਂ ਸਾਰਿਆਂ ਦੇ, ਚਾਚਿਆਂ ਦੇ ਘਰਾਂ ਵਿੱਚ ਵੀ ਤੇ ਸਾਡੇ ਘਰ ਵਿੱਚ ਹੀ। ਜਿਹੜਾ ਕੰਮ ਸੀ ਉਹ ਦੁੱਗਣਾ ਹੋਣ ਲੱਗ ਪਿਆ। ਜਿੱਦਾਂ ਸਾਡੀ ਪ੍ਰੀਖਿਆ ਪੈਣ ਲੱਗ ਪਈ, ਸਾਨੂੰ ਐਤਵਾਰ ਵੀ ਮੇਰੇ ਭਰਾਵਾਂ ਨੂੰ ਦੁਕਾਨ ਖੋਲ੍ਹਣੀ ਪੈਣ ਲੱਗ ਪਈ। ਇੱਕ ਵਾਰ ਇਹਨਾਂ ਨੇ ਜਿੱਦ ਕੀਤੀ ਵੀ ਸਾਨੂੰ ਕੰਮ ਕਰਨਾ ਪੈਣਾ ਤੇ ਅਸੀਂ ਨਹੀਂ ਜਾਣਾ ਚਾਹੁੰਦੇ, ਪਰ ਬੜੀ ਮਹਾਰਾਜ ਦੀ ਰਹਿਮਤ ਹੋਈ ਵੀ ਮੈਂ ਇਹਨਾਂ ਨੂੰ ਕਿਹਾ ਵੀ ਮਹਾਰਾਜ ਦੀ ਕੋਈ ਪ੍ਰੀਖਿਆ ਵਾ, ਇਹ ਬਾਬਾ ਦੀਪ ਸਿੰਘ ਸਾਹਿਬ ਸਾਡੀ ਕੋਈ ਪ੍ਰੀਖਿਆ ਲੈ ਰਹੇ ਆ, ਸਾਨੂੰ ਕੰਮ ਛੱਡ ਕੇ ਬਾਬਾ ਜੀ ਦੇ ਦਰ ਜਾਣਾ ਚਾਹੀਦਾ। ਤੇ ਮਹਾਰਾਜ ਦੀ ਐਸੀ ਕਿਰਪਾ ਹੋਈ, ਜਦੋਂ ਅਸੀਂ ਗਏ ਬੜੀ ਮਹਾਰਾਜ ਦੀ ਰਹਿਮਤ ਵਰਤੀ। ਉਸ ਤੋਂ ਬਾਅਦ ਚਾਚਾ ਜੀ ਦੇ ਬੇਟੀਆਂ ਦੇ ਰਿਸ਼ਤੇ ਹੋਏ। ਫਿਰ ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਹੋ ਗਈ, 1.5 ਕੁ ਸਾਲ ਦੇ ਵਿੱਚ ਵਿੱਚ ਅਸੀਂ ਸਾਰੇ ਜਿਹੜੇ ਸੀਗੇ ਸਾਰਿਆਂ ਦੇ ਰਿਸ਼ਤੇ ਹੋ ਗਏ। ਕਿਸੇ ਦਾ ਸਾਲ ਨੂੰ ਵਿਆਹ ਸੀ, ਕਿਸੇ ਦਾ 6 ਮਹੀਨਿਆਂ ਨੂੰ ਵਿਆਹ ਸੀ, ਇਵੇਂ ਕਰਕੇ ਮਹਾਰਾਜ ਦੀ ਰਹਿਮਤ ਹੋ ਗਈ। ਦੇਖੋ ਖਾਲਸਾ ਜੀ, ਮੈਂ ਜਦੋਂ ਉਹ ਭੈਣ ਕੋਲ ਸੁਣ ਰਿਹਾ ਸੀ, ਉਹ ਪਰਿਵਾਰ ਦੇ ਕਿੰਨੇ ਜੀਅ ਸੀ, ਉਹ ਸਾਰਿਆਂ ਦੇ ਸੰਯੋਗ ਬੰਨੇ ਹੋਏ ਸੀ ਕਿਸੇ ਨੇ। ਤੇ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਜਾਣ ਨਾਲ, ਚੁਪਹਿਰਾ ਸਾਹਿਬ ਕਰਨ ਨਾਲ, ਸੇਵਾ ਕਰਨ ਨਾਲ ਉਹ ਸਾਰੇ ਜਿਹੜੇ ਬੱਝੇ ਹੋਏ ਸੰਯੋਗ ਸੀ ਖਾਲਸਾ ਜੀ ਖੁੱਲ੍ਹ ਗਏ। ਸੋ ਮਹਾਰਾਜ ਦੇ ਘਰ ਐਡੀ ਬਰਕਤ ਹੈ, ਜਿਹੜਾ ਕੋਈ ਭਰੋਸਾ ਕਰਕੇ ਸ਼ਰਧਾ ਕਰਕੇ ਮਹਾਰਾਜ ਦੇ ਦਰ ਨਾਲ ਜੁੜਦਾ, ਉਹਦੇ ਤੇ ਬੇਅੰਤ ਕਿਰਪਾ ਹੁੰਦੀ ਹੈ ਤੇ ਗੁਰੂ ਸਾਹਿਬ ਦੀ ਮਿਹਰ ਹੁੰਦੀ ਹੈ। ਫਿਰ ਉਸ ਤੋਂ ਬਾਅਦ ਉਹ ਭੈਣ ਕਹਿੰਦੀ ਜਦੋਂ ਮੇਰਾ ਰਿਸ਼ਤਾ ਹੋਇਆ ਤੇ ਮੇਰੇ ਮਨ ਵਿੱਚ ਇਹੋ ਆਸ ਸੀ ਵੀ ਮਹਾਰਾਜ ਮੇਰਾ ਰਿਸ਼ਤਾ ਜਿਹੜਾ ਆ ਉਹ ਤੁਹਾਡੇ ਸਥਾਨ ਦੇ ਲਾਗੇ ਛਾਗੇ ਹੋਵੇ ਤੇ ਮਹਾਰਾਜ ਫਿਰ ਮੈਂ ਜਦੋਂ ਮੇਰਾ ਚਿੱਤ ਕਰੇ ਮੈਂ ਆ ਜਾਇਆ ਕਰਾਂ। ਉਹ ਭੈਣ ਕਹਿੰਦੀ ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ ਕਿ ਮੇਰਾ ਜਿਹੜਾ ਰਿਸ਼ਤਾ ਮੇਰੇ ਵਾਸਤੇ ਆਇਆ ਉਹ ਦਰਬਾਰ ਸਾਹਿਬ ਵਿੱਚ ਕੰਮ ਕਰਦੇ ਸੀ ਤੇ ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਜਦੋਂ ਰਿਸ਼ਤਾ ਆਇਆ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚੋਂ ਹੀ ਆਇਆ ਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਇੱਥੇ ਵਿਆਹੀ ਗਈ। ਮੇਰੀ ਆਸ ਮੁਰਾਦ ਬਾਬਾ ਜੀ ਨੇ ਪੂਰੀ ਕੀਤੀ। ਹੁਣ ਮੈਂ ਦਰਸ਼ਨ ਮੇਲੇ ਕਰਨ ਜਾਂਦੀ ਹਾਂ, ਚੁਪਹਿਰਾ ਸਾਹਿਬ ਦੀ ਸੇਵਾ ਨਿਭਾਉਣ ਜਾਂਦੀ ਹਾਂ, ਜਦੋਂ ਦਿਲ ਕਰਦਾ ਉਦੋਂ ਜਾਂਦੀ। ਤੇ ਐਸੀ ਮਹਾਰਾਜ ਦੀ ਕਿਰਪਾ ਹੋਈ ਖਾਲਸਾ ਜੀ, ਸਾਰਿਆਂ ਦੇ ਕਾਰਜ ਬਣਨੇ ਸ਼ੁਰੂ ਹੋ ਗਏ।
ਇਹ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ। ਦੇਖੋ, ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਦਿੰਦੇ ਨੇ, ਸਾਰਿਆਂ ਨੂੰ ਦੇਣ ਵਾਲਾ ਦਾਤਾ ਇੱਕੋ ਹੀ ਹੈ। ਖਾਲਸਾ ਜੀ, ਕਿਸੇ ਨੂੰ ਮੰਗਣ ਦੀ ਜਾਚ ਆਉਣੀ ਚਾਹੀਦੀ ਹੈ। ਮਹਾਰਾਜ ਅੱਗੇ ਹੱਥ ਅੱਡ ਕੇ ਖਲੋ ਜਾਓ, ਮੰਗਤੇ ਵਾਲੀ ਬਿਰਤੀ ਖਾਲਸਾ ਜੀ ਰੱਖੋ, ਸ਼ਾਹਾਂ ਵਾਲੀ ਬਿਰਤੀ ਨਾ ਰੱਖੋ। ਲੋਕ ਸ਼ਾਹਾਂ ਦੀ ਬਿਰਤੀ ਰੱਖ ਕੇ ਸਤਿਗੁਰ ਦੇ ਦਰ ਜਾਂਦੇ ਤੇ ਖਾਲੀ ਹੋ ਕੇ ਆ ਜਾਂਦੇ। ਜਿਵੇਂ ਖਾਲਸਾ ਜੀ ਮਾਤਾ ਗੰਗਾ ਜੀ ਜਦੋਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕੋਲੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਸਾਨੂੰ ਪੁੱਤਰ ਦਿਓ, ਸਾਨੂੰ ਵੀ ਪੁੱਤਰ ਦਾ ਵਰ ਬਖਸ਼ੋ। ਉਸ ਵੇਲੇ ਸਤਿਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਵਡਿਆਈ ਬਖਸ਼ੀ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਵੱਲ ਨੂੰ ਕਿਹਾ ਕਿ ਜਾਓ, ਬਾਬਾ ਬੁੱਢਾ ਸਾਹਿਬ ਜੀ ਤੁਹਾਡੀ ਝੋਲੀ ਭਰਨਗੇ। ਤੇ ਮਾਤਾ ਗੰਗਾ ਜੀ ਰੱਥ ਤੇ ਚੜ੍ਹ ਕੇ ਨਾਲ ਆਪਣੇ ਨਾਲ ਦਾਸੀਆਂ ਲੈ ਕੇ ਗਏ। ਜਦੋਂ ਇੱਦਾਂ ਗਏ ਪ੍ਰਸ਼ਾਦਾ ਲੈ ਕੇ, ਤੇ ਬਾਬਾ ਬੁੱਢਾ ਜੀ ਦੇ ਮੁਖੋਂ ਬਚਨ ਨਿਕਲਿਆ ਵੀ ਇਹ ਗੁਰੂ ਕਿਆਂ ਨੂੰ ਕੀ ਭਾਜੜਾਂ ਪਈਆਂ। ਖਾਲਸਾ ਜੀ, ਜਿੱਥੇ ਵਰ ਲੈਣ ਗਏ ਸੀ ਉੱਥੇ ਸ਼ਰਾਪ ਹੋ ਗਿਆ। ਸੋ ਉਦੋਂ ਬਾਬਾ ਜੀ ਨੇ ਕੋਈ ਇਹੋ ਜਿਹੀ ਖੇਡ ਵਰਤਾਉਣਾ ਨਾ ਕੀਤੀ ਤੇ ਵਾਪਸ ਆ ਗਏ ਮਾਤਾ ਗੰਗਾ ਜੀ। ਸਤਿਗੁਰ ਸੱਚੇ ਪਾਤਸ਼ਾਹ ਨੂੰ ਉਦਾਸ ਜਿਹੇ ਹੋ ਕੇ ਕਹਿਣ ਲੱਗੇ ਕਿ ਬਾਬਾ ਬੁੱਢਾ ਸਾਹਿਬ ਨੇ ਕੋਈ ਗੌਰ ਨਹੀਂ ਕੀਤੀ। ਤੇ ਮਹਾਰਾਜ ਨੇ ਪੁੱਛਣਾ ਕੀਤਾ, ਕਿਵੇਂ ਗਏ ਸੀ? ਮਹਾਰਾਜ, ਰੱਥ ਤੇ ਚੜ੍ਹ ਕੇ ਗਈ ਸਾਂ, ਨਾਲ ਦਾਸੀਆਂ ਲੈ ਕੇ ਗਈ ਸਾਂ। ਤੇ ਸਤਿਗੁਰੂ ਜੀ ਨੇ ਕਹਿਣਾ ਕੀਤਾ ਸੀ, ਜਦੋਂ ਕਿਸੇ ਕੋਲੋਂ ਮੰਗਣ ਜਾਈਏ ਨਾ, ਉਦੋਂ ਨਿਮਾਣੇ ਤੇ ਨਿਤਾਣੇ ਬਣ ਕੇ ਜਾਈਦਾ। ਫਿਰ ਖਾਲਸਾ ਜੀ ਮਾਤਾ ਗੰਗਾ ਜੀ ਹੁਣਾਂ ਨੇ ਆਪਣੇ ਹੱਥੀਂ ਚੱਕੀ ਚਲਾਈ, ਆਟਾ ਪੀਸਿਆ, ਉਸ ਆਟੇ ਦੇ ਪ੍ਰਸ਼ਾਦੇ, ਮਿੱਸੇ ਪ੍ਰਸ਼ਾਦੇ ਪਕਾਏ। ਖਾਲਸਾ ਜੀ, ਕੱਚੀ ਲੱਸੀ ਦਾ ਛੰਨਾ ਤਿਆਰ ਕੀਤਾ ਤੇ ਸਿਰ ਤੇ ਚੱਕਿਆ ਤੇ ਹੱਥ ਵਿੱਚ ਜਿਹੜਾ ਛਿੱਕੂ ਰੋਟੀਆਂ ਦਾ ਫੜਿਆ ਹੋਇਆ ਗੰਢਾ ਲਿਆ ਨਾਲ, ਤੇ ਮਾਤਾ ਜੀ ਨੰਗੇ ਪੈਰੀ ਧੰਨ ਬਾਬਾ ਬੁੱਢਾ ਸਾਹਿਬ ਜੀ ਵੱਲ ਨੂੰ ਗਏ। ਫਿਰ ਬਾਬਾ ਬੁੱਢਾ ਸਾਹਿਬ ਜੀ ਖੜੇ ਹੋ ਹੋ ਵੇਖਦੇ ਸੀ ਤੇ ਜਿਹੜੇ ਨਾਲ ਦੇ ਸਿੱਖ ਸਨ ਉਹ ਕਹਿੰਦੇ, ਬਾਬਾ ਜੀ ਕੀ ਗੱਲ ਵੀ ਅੱਜ ਤੁਸੀਂ ਇੱਧਰ ਨੂੰ ਕਿਉਂ ਦੇਖ ਰਹੇ ਆ ਵਾਰ-ਵਾਰ, ਇਹ ਰਸਤੇ ਵੱਲ ਨੂੰ ਕਿਉਂ ਦੇਖਦੇ ਹੋ? ਤੇ ਬਾਬਾ ਬੁੱਢਾ ਜੀ ਨੇ ਹੱਸ ਕੇ ਕਿਹਾ, ਸਾਡੀ ਮਾਂ ਆ ਰਹੀ ਹੈ, ਸਾਨੂੰ ਭੁੱਖ ਲੱਗੀ ਹੈ, ਅਸੀਂ ਪ੍ਰਸ਼ਾਦਾ ਛਕਣਾ ਚਾਹੁੰਦੇ। ਤੇ ਖਾਲਸਾ ਜੀ, ਫਿਰ ਮਾਤਾ ਜੀ ਜਦੋਂ ਆਏ, ਬਾਬਾ ਬੁੱਢਾ ਜੀ ਨੇ ਪਹਿਲਾਂ ਹੀ ਆਉਂਦਿਆਂ ਹੀ ਹੱਥੋਂ ਕੱਚੀ ਲੱਸੀ ਦਾ ਛੰਨਾ ਫੜਿਆ, ਪ੍ਰਸ਼ਾਦੇ ਫੜੇ, ਮਾਤਾ ਜੀ ਨੂੰ ਬਿਠਾਇਆ, ਕਹਿਣ ਲੱਗੇ, ਮਾਤਾ ਅੱਜ ਬੜੀ ਭੁੱਖ ਲੱਗੀ, ਤੂੰ ਲੇਟ ਹੋ ਗਈ। ਤੇ ਰੋਟੀ ਲਈ ਜਦੋਂ ਖਾਲਸਾ ਜੀ, ਤੇ ਗੰਢਾ ਜਦੋਂ ਫੜਿਆ ਹੱਥ ਦੇ ਉੱਤੇ ਤਲੀ ਤੇ ਰੱਖ ਕੇ ਉੱਤੇ ਜ਼ੋਰ ਦੀ ਮੁੱਠੀ ਮਾਰੀ ਤੇ ਉਹਦੇ ਵਿੱਚੋਂ ਜਿਹੜਾ ਗੰਢੇ ਦੀ ਖਾਲਸਾ ਜੀ, ਜਿਹਨੂੰ ਆਪਾਂ ਡੋਡੀ ਵੀ ਕਹਿ ਦਿੰਦੇ ਹਾਂ, ਉਹ ਜਦੋਂ ਨਿਕਲ ਕੇ ਪਰੇ ਨੂੰ ਗਈ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵਰਤੀ। ਬਾਬਾ ਬੁੱਢਾ ਸਾਹਿਬ ਨੇ ਫਿਰ ਉਦੋਂ ਵਰ ਦਿੱਤੇ ਕਿ ਜਿਵੇਂ ਇਹ ਗੰਢੇ ਦੇ ਵਿੱਚੋਂ ਜਿਹੜੀ ਖਾਲਸਾ ਜੀ ਡੋਡੀ ਬਾਹਰ ਨਿਕਲ ਕੇ ਗਈ ਹੈ, ਇੱਦਾਂ ਤੇਰਾ ਪੁੱਤਰ ਜ਼ਾਲਮਾਂ ਦੀਆਂ ਖੋਪੜੀਆਂ ਭੰਨੇਗਾ, ਏਡਾ ਬਲੀ ਸੂਰਮਾ ਹੋਵੇਗਾ। ਵਰ ਦੇ ਦਿੱਤੇ ਖਾਲਸਾ ਜੀ, ਪੁੱਤਰ ਦਾ ਵਰ ਦਿੱਤਾ। ਦੇਖੋ, ਜਦੋਂ ਨਿਮਰਤਾ ਨਾਲ ਮਾਤਾ ਜੀ ਗਏ ਤੇ ਫਿਰ ਪੁੱਤਰ ਪ੍ਰਾਪਤੀ ਹੋਈ। ਜਦੋਂ ਅਸੀਂ ਵੀ ਮਹਾਰਾਜ ਦੇ ਦਰ ਮੰਗਣ ਜਾਈਏ, ਨਿਮਰਤਾ ਸਹਿਤ ਜਾਈਏ, ਸ਼ਰਧਾ ਧਾਰ ਕੇ ਜਾਈਏ, ਫਿਰ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਤੋਂ ਕਦੀ ਖਾਲੀ ਨਾ ਮੁੜਾਂਗੇ। ਪਰ ਜੇ ਹਿਰਦੇ ਵਿੱਚ ਸ਼ਰਧਾ ਨਹੀਂ ਖਾਲਸਾ ਜੀ, ਫਿਰ ਭਾਵੇਂ ਜਿੰਨੀ ਮਰਜ਼ੀ ਜੇਬ ਪੈਸੇ ਨਾਲ ਭਰੀ ਹੋਵੀ ਹੈ, ਜਿੰਨੀ ਮਰਜ਼ੀ ਭੇਟਾ ਉੱਥੇ ਦੇਈ ਜਾਓ, ਗੁਰੂ ਪੈਸੇ ਦਾ ਭੁੱਖਾ ਨਹੀਂ। ਦਾਤੇ ਨੇ ਮਾਇਆ ਪੈਦਾ ਕੀਤੀ ਹੈ ਖਾਲਸਾ ਜੀ, ਉਹਨੂੰ ਮਾਇਆ ਦੇ ਕੇ ਅਸੀਂ ਖੁਸ਼ ਨਹੀਂ ਕਰ ਸਕਦੇ। ਮਾਇਆ ਤੇ ਭਾਈ ਸਾਡੇ ਲੋਕਾਂ ਵਾਸਤੇ ਹੈ, ਸਤਿਗੁਰ ਸੱਚੇ ਪਾਤਸ਼ਾਹ ਨੂੰ ਸ਼ਰਧਾ ਚਾਹੀਦੀ।
ਗੋਬਿੰਦ ਭਾਉ ਭਗਤ ਕਾ ਭੁੱਖਾ। ਇੱਦਾਂ ਮਹਾਰਾਜ ਦਾ ਬਚਨ ਆਉਂਦਾ ਕਿ ਜਿਹੜਾ ਪਰਮੇਸ਼ਰ ਹੈ ਉਹ ਭਾਉ ਦਾ, ਪ੍ਰੇਮ ਦਾ ਭੁੱਖਾ ਹੈ। ਜੇ ਕੋਈ ਪ੍ਰੇਮ ਕਰੇ ਉਹਦੇ ਵੱਸ ਹੋ ਚੱਲਦਾ। ਪਰਮੇਸ਼ਰ ਕਦੇ ਕਿਸੇ ਦੇ ਵੱਸ ਨਹੀਂ ਆਉਂਦਾ, ਪਰ ਵਾਹਿਗੁਰੂ ਨੂੰ ਭਗਤਾਂ ਨੇ ਵੱਸ ਕੀਤਾ ਪ੍ਰੇਮ ਕਰਕੇ। ਤੇ ਇਸ ਕਰਕੇ ਖਾਲਸਾ ਜੀ ਸ਼ਰਧਾ ਰੱਖੀਏ, ਪ੍ਰੇਮ ਰੱਖੀਏ ਤੇ ਭੁੱਲਾਂ ਦੀ ਖਿਮਾ ਬਖਸ਼ ਦੇਣ ਜੀ। ਜੇ ਕੋਈ ਅੱਖਰ ਵੱਧ ਘੱਟ ਚੱਕ ਬੋਲੀ ਗਈ ਹੋਵੇ ਤੁਕ ਮਹਾਰਾਜ ਦੀ ਬਾਣੀ, ਪਾਵਨ ਪਵਿੱਤਰ ਬਾਣੀ ਚੋਂ, ਤੇ ਭਾਈ ਮਾਫੀ ਮੰਗਦੇ ਹਾਂ। ਦੇਖੋ, ਸਾਰੇ ਪਰਿਵਾਰ ਦੇ ਰਿਸ਼ਤੇ ਬਾਬਾ ਦੀਪ ਸਿੰਘ ਸਾਹਿਬ ਨੇ ਕੀਤੇ, ਮਹਾਰਾਜ ਦੀ ਰਹਿਮਤ ਵਰਤੀ। ਜਿਨ੍ਹਾਂ ਦੇ ਹਿਰਦੇ ਵਿੱਚ ਸ਼ਰਧਾ ਹੈ ਉਹਨਾਂ ਨੂੰ ਸੁੱਖ ਖਾਲਸਾ ਜੀ ਜ਼ਰੂਰ ਪ੍ਰਾਪਤ ਹੁੰਦਾ। ਸੋ ਮਹਾਰਾਜ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਦੇਣ ਵਾਲਾ ਨਹੀਂ। ਇੱਕੋ ਕੋਲੋਂ ਮੰਗੀਏ, ਉਹਦੇ ਕੋਲੋਂ ਉਹਦਾ ਨਾਮ ਮੰਗੀਏ, ਉਹਦੇ ਨਾਮ ਨਾਲ ਖਾਲਸਾ ਜੀ ਸਾਰੀਆਂ ਬਰਕਤਾਂ ਆਪਣੇ ਆਪ ਆ ਜਾਂਦੀਆਂ। ਮੰਗਣਾ ਤੈ ਸੱਚ ਇੱਕ ਜਿਸ ਤੁਸ ਦੇਵੈ ਆਪ, ਜਿਤ ਖਾਧੈ ਮਨ ਤ੍ਰਿਪਤੀਆ ਨਾਨਕ ਸਾਹਿਬ ਦਾਤ। ਜਿਹਦੇ ਦਰੋਂ ਭਾਈ ਲੈਂਦਿਆਂ ਮਨ ਜਿਹੜਾ ਹੈ ਉਹ ਤ੍ਰਿਪਤ ਹੋ ਜਾਵੇ। ਸਤਿਗੁਰ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਕਿਰਪਾ ਕਰਨ। ਸੱਚੇ ਪਾਤਸ਼ਾਹ ਤੋਂ ਬਿਨਾਂ ਹੋਰ ਖਾਲਸਾ ਜੀ ਕੋਈ ਸੁੱਖ ਨਹੀਂ। ਸਾਰੇ ਸੰਸਾਰ ਵਿੱਚ ਵਾਹਿਗੁਰੂ ਦਾ ਨਾਮ ਹੀ ਹੈ, ਜਿਹੜਾ ਜਪਦਾ ਹੈ ਉਹਨੂੰ ਸੁੱਖ ਹੈ ਖਾਲਸਾ ਜੀ, ਬਾਕੀ ਕਿਸੇ ਪ੍ਰਕਾਰ ਦਾ ਕੋਈ ਸੁੱਖ ਨਹੀਂ। ਡਿਠਾ ਸਭ ਸੰਸਾਰ ਸੁੱਖ ਨਾ ਨਾਮ ਬਿਨ। ਵਾਹਿਗੁਰੂ ਦੇ ਨਾਮ ਤੋਂ ਬਿਨਾਂ ਕੋਈ ਸੁੱਖ ਨਹੀਂ ਖਾਲਸਾ ਜੀ। ਮਹਾਰਾਜ ਦੇ ਨਾਮ ਨੂੰ ਜਪੀਏ, ਸਤਿਗੁਰ ਦੀ ਸ਼ਰਣੀ ਪਈਏ, ਸਤਿਗੁਰ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।